ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜਿਸ ਤਰ੍ਹਾਂ ਕਿ ਤੁਸੀਂ YouTube channel Sikh Universe ਤੇ ਬਹੁਤ ਸੋਹਣੀਆਂ ਵੀਡੀਓਜ਼ ਜਿਹੜੀਆਂ ਨੇ ਦੇਖਦੇ ਰਹਿੰਦੇ ਹੋ, ਤੁਹਾਨੂੰ ਸਿੱਖ ਧਰਮ ਦੇ ਨਾਲ ਜੋੜਨ ਦਾ ਇਹ ਇੱਕ ਛੋਟਾ ਜਿਹਾ ਉਪਰਾਲਾ ਹੈ ਤੇ ਉਸੇ ਉਪਰਾਲੇ ਨੂੰ ਅੱਗੇ ਤੋਰਦੇ ਹੋਏ ਅੱਜ ਅਸੀਂ ਗੱਲਬਾਤ ਕਰਨ ਆਏ ਹਾਂ ਗੁਲਾਮ ਹੈਦਰ ਕਾਦਰੀ ਸਾਹਿਬ ਨਾਲ ਉਹਨਾਂ ਦੀ ਕੁੱਲੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਾਦਰੀ ਸਾਹਿਬ, ਪੂਰੀ ਦੁਨੀਆ ਦੇ ਵਿੱਚ ਹੁਣ ਤੁਹਾਡੇ ਨਾਮ ਦੀ ਚਰਚਾ ਇਸ ਕਾਰਨ ਹੁੰਦੀ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਇੱਕ ਸੱਚਾ ਸਿੱਖ ਇਸ ਧਰਤੀ ਤੇ ਆਇਆ
ਜੀ।
ਇਹ ਗੁਰੂ ਗੋਬਿੰਦ ਸਿੰਘ ਜੀ ਨਾਲ ਜਿਹੜਾ ਪਿਆਰ, ਜੋਦੜੀ, ਉਹਨਾਂ ਦੇ ਚਰਨਾਂ ਦੇ ਨਾਲ ਇੰਨੀ ਜ਼ਿਆਦਾ ਲਗਾਵ ਕਿਸ ਤਰ੍ਹਾਂ ਹੋਇਆ?
ਅਸਲ 'ਚ ਗੱਲ ਕੀ ਹੈ ਕਿ ਇਹ ਜਨਮਾਂ ਦੀ ਗੱਲ ਹੁੰਦੀ ਹੈ, ਜਨਮਾਂ ਦੀ।
ਜੀ।
ਤੇ ਹੁਣ ਜਨਮਾਂ ਦਾ ਜਿਹੜਾ ਗਿਆਨ ਹੈ, ਉਹ ਕੋਈ ਵਿਰਲਾ ਵਾਂਝਾ ਹੁੰਦਾ ਹੈ, ਉਹਨੂੰ ਹੀ ਹੁੰਦਾ ਹੈ।
ਜੀ, ਜੀ।
ਤੇ ਮੈਂ ਤਾਂ ਇਹਨੂੰ ਸ਼ਾਰਟਕਟ ਕੋਈ ਗੱਲ ਕਹਾਂਗਾ ਕਿ ਆਪ ਲਈਏ ਲੜ ਲਾਏ ਦਰ ਦੁਰਵੇਸ਼ ਹੈ, ਤਿਨ ਧੰਨ ਜਨਨ ਦੀ ਮਾਓ ਆਏ ਸਫਲ ਸੈ।
ਜੀ ਜੀ।
ਬਾਦਸ਼ਾਹ ਦੁਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ। ਸੱਚੇ ਪਾਤਸ਼ਾਹ ਨੇ ਮੈਨੂੰ ਕੋਈ ਖੂਬੀ ਜਾਂ ਕੋਈ ਇਸ ਤਰ੍ਹਾਂ ਦੀ ਮੇਰੇ ਅੰਦਰ ਹੈ ਨਹੀਂ, ਪਰ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਸੱਚੇ ਪਾਤਸ਼ਾਹ ਨੇ ਮੈਨੂੰ ਆਪਣੇ ਲੜ ਲਾਇਆ,
ਗਲ ਲਾਇਆ ਨਾਲ,
ਆਪਣੇ ਲੜ ਲਾਇਆ ਤੇ ਫਿਰ ਮੇਰੇ ਤੇ ਕਿਰਪਾ ਕੀਤੀ।
ਜੀ।
ਜਦ ਕਿਰਪਾ ਕੀਤੀ ਤੇ ਮੇਰੀ ਤੇ ਜਿਹੜੀ ਹੈਸੀਅਤ ਹੈ ਉਹ ਸੱਚੇ ਪਾਤਸ਼ਾਹ ਦੇ ਚਰਨਾਂ ਨੂੰ ਨਿਹਾਰਨ ਦੀ ਹੈ, ਉਹਨਾਂ ਦੇ ਚਰਨਾਂ ਦਾ ਦਾਸ ਹਾਂ। ਤੇ ਅੱਜ ਸਾਰੀ ਦੁਨੀਆ 'ਚ ਜੇ ਅਗਰ ਕੋਈ ਵੀ ਮੇਰੀ ਪਹਿਚਾਨ ਬਣੀ ਹੋਈ ਹੈ ਤੇ ਉਹ ਇਸ ਕਰਕੇ ਬਣੀ ਹੋਈ ਹੈ ਕਿ ਮੇਰੇ ਤੇ ਕਿਰਪਾ ਕੀਤੀ ਹੈ ਵਿਸ਼ੇਸ਼ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ।
ਗੁਰੂ ਜੀ, ਤੁਹਾਡੇ ਨਾਲ ਬਾਬਾ ਜੀ ਗੱਲ ਬਾਤ ਹੁੰਦੀ ਰਹਿੰਦੀ ਹੈ। ਜਿਸ ਤਰ੍ਹਾਂ ਤੁਸੀਂ ਇੱਕ ਗੱਲ ਬੋਲੀ ਕਿ ਮੈਨੂੰ ਚਰਨਾਂ ਦੇ ਦਰਸ਼ਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹੋਏ, ਤੁਸੀਂ ਇਹ ਗੱਲ ਆਫ ਦਾ ਕੈਮਰਾ ਵੀ ਕਹਿੰਦੇ ਰਹਿੰਦੇ ਹੋ ਕਿ ਜਦੋਂ ਮੈਨੂੰ ਚਰਨਾਂ ਦੇ ਦਰਸ਼ਨ ਹੋਏ ਤਾਂ ਉਹ ਜਿਹੜੀ ਫੀਲਿੰਗ ਸੀਗੀ ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹ ਕਿਸ ਤਰ੍ਹਾਂ ਦੀ ਫੀਲਿੰਗ ਸੀ, ਥੋੜੀ ਜਿਹੀ ਗੱਲਬਾਤ।
ਜਿਹੜੀ ਫੀਲਿੰਗਸ ਹੈ ਜਦ ਬਿਆਨ ਨਹੀਂ ਹੋ ਸਕਦੀ।
ਕਿਹਾ ਹਾਂ ਤੁਸੀਂ
ਨਹੀਂ ਕਿਹਾ, ਜਦ ਬਿਆਨ ਨਹੀਂ ਹੋ ਸਕਦੀ ਬਿਆਨ ਕੀ ਕਰਾਂ, ਤੇ ਬਿਆਨ ਕੀ ਕਰਾਂ?
ਗੱਲ ਹੀ ਨਹੀਂ ਕਰ ਸਕਦੇ। ਨਹੀਂ, ਬਿਆਨ ਇਹ ਹੈ ਕਿ ਮਤਲਬ ਸੰਗਤ ਜਿਹੜੀ ਹੈ ਉਹ ਇਹ ਜਾਣਨਾ ਚਾਹੂਗੀ ਵੀ ਤੁਸੀਂ ਉਸ ਤੋਂ ਬਾਅਦ ਤੁਹਾਡਾ ਬਿਹੇਵੀਅਰ ਕੈਸਾ ਸੀਗਾ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਦੀ ਤੁਹਾਨੂੰ ਫੀਲਿੰਗ ਆਈ ਕਿ ਮੇਰੇ ਚਰਨ ਮੇਰੇ ਸਾਹਮਣੇ ਨੇ?
ਮੈਂ ਤੁਹਾਨੂੰ ਇੱਕ ਪ੍ਰੇਮ ਕੇ ਰੰਗ ਮੈਂ ਐਸੀ ਡੂਬੀ, ਬਨ ਗਿਆ ਏਕ ਹੀ ਰੂਪ, ਰਾਮ ਨਾਮ ਕੀ ਮਾਲਾ ਜਪ ਲਈ ਔਰ ਬਣ ਗਈ ਮੈਂ ਸਿਆਮ।
ਹਾਂ ਜੀ, ਵਾਹ।
ਤੇ ਇਹ ਜਿਹੜਾ ਬਦਲਾਅ ਹੈ ਮੇਰੇ ਅੰਦਰ, ਉਹ ਤੁਹਾਨੂੰ ਨਜ਼ਰ ਨਹੀਂ ਆ ਰਿਹਾ?
ਨਜ਼ਰ ਤਾਂ ਆ ਰਿਹਾ ਬਾਬਾ ਜੀ। ਜਿਹੜੀ ਤੁਸੀਂ ਜਨਮਾਂ ਦੀ ਗੱਲ ਕੀਤੀ, ਉਹ ਗੱਲ ਨੂੰ ਅੱਗੇ ਇਸੇ ਲਈ ਮੈਂ ਤੋੜਨਾ ਚਾਹੁੰਦਾ ਸੀਗਾ, ਕਿਉਂਕਿ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਹੋਈ ਤੇ ਉਹ ਗੱਲ ਵੱਡੀ ਨਹੀਂ ਰਹੀ।
ਹੂੰ
ਤੇ ਜਿਸ ਤਰ੍ਹਾਂ ਤੁਸੀਂ ਬਚਪਨ ਦੇ ਵਿੱਚ ਹੀ ਤੁਹਾਡੀ ਜਿਹੜੀ ਭਾਵਨਾ ਸੀਗੀ ਥੋੜੀ ਧਾਰਮਿਕ ਹੋ ਗਈ ਸੀ, ਉਹ ਕਿਹੜੀ ਉਮਰ ਸੀਗੀ? ਚਾਰ ਪੰਜ ਸਾਲ ਦੀ ਉਮਰ 'ਚ ਹੀ ਕਹਿੰਦੇ ਤੁਸੀਂ ਇਸ ਤਰ੍ਹਾਂ ਦੀ ਭਾਵਨਾ ਦੇ ਹੀ ਇਨਸਾਨ ਬਣ ਗਏ ਸੀ?
ਦਰਅਸਲ ਧਾਰਮਿਕ ਭਾਵਨਾ ਮੇਰੇ ਅੰਦਰ ਪਹਿਲੇ ਹੀ ਸੀ।
ਹਾਂ, ਬਚਪਨ ਤੁਸੀਂ ਇਹੀ ਗੱਲ ਕੀਤੀ ਨਾ ਕਿ ਜਨਮਾਂ ਜਨਮਾਂ ਦੀ ਖੇਡ ਦੀ ਤਾਂ ਹੀ ਹੈ ਨਾ,
ਹਾਂ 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 ਤੇ ਹੁਣ ਕਿਸੇ ਚੀਜ਼ ਨੂੰ ਨਿਖਾਰ ਆਉਂਦੇ ਆਉਂਦੇ ਟਾਈਮ ਲੱਗ ਜਾਂਦਾ ਹੈ।
ਉਹ ਤਾਂ ਜਨਮ ਵੀ ਲੱਗ ਜਾਂਦੀ। ਹਾਂ ਹਾਂ
ਹਾਂਜੀ, ਹਜ਼ਾਰ ਸਾਲ ਨਰਗਿਸ ਆਪਣੀ ਬੇਨੂਰੀ ਪਰ ਹੋਤੀ ਹੈ, ਬੜੀ ਮੁਸ਼ਕਿਲ ਸੇ ਹੋਤੀ ਹੈ ਚਮਨ ਹੋਤਾ ਹੈ ਚਮਨ ਮੇਂ ਦੀਦਾਵਰ ਪੈਦਾ। ਅਸਲ 'ਚ ਗੱਲ ਕੀ ਹੈ ਕਿ ਮੇਰੇ ਅੰਦਰ ਮੈਂ ਕੋਈ ਗੁਣ ਇੱਦਾਂ ਦਾ ਨਹੀਂ ਸਮਝਦਾ ਕਿ ਉਹ ਜਿਹੜਾ ਗੁਣ ਹੈ ਉਹਦੇ ਕਰਕੇ ਮੈਂ ਕਹਿਣਾ ਕਿ ਇਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ ਕਰਕੇ।
ਜੀ। ਨਹੀਂ ਬਾਬਾ ਜੀ, ਉਹ ਤੁਹਾਡੀ ਗੱਲ ਤੇ ਅਸੀਂ ਸਹਿਮਤ ਹਾਂ, ਲੇਕਿਨ ਜਿਹੜੀ ਮੈਂ ਤੁਹਾਨੂੰ ਗੱਲ ਪੁੱਛੀ ਸੀਗੀ ਉਹ ਇਹ ਸੀਗੀ ਕਿ ਬਚਪਨ ਦੇ ਵਿੱਚ ਹੀ ਤੁਹਾਡੇ ਜਿਹੜੇ ਸਾਇੰਸ ਦਿਖਣ ਲੱਗ ਗਏ ਸੀ ਕਿ ਧਰਮ ਵੱਲ ਜਾਏਗਾ ਤੁਹਾਡੀ ਫੈਮਿਲੀ ਨੂੰ, ਇਹ ਗੱਲ ਸੀ
ਅਸਲ ਹਾਂਜੀ ਹਾਂਜੀ ਮੇਰੀ ਮਾਤਾ ਹੁਣ ਫੌਤ ਹੋ ਗਏ, ਉਹ ਦੱਸਦੇ ਸੀ ਤੇ ਅੱਲਾ ਉਹਨਾਂ ਨੂੰ ਬਖਸ਼ੇ।
ਜੀ। ਹਾਂਜੀ
ਤੇ ਮੇਰੀ ਮਾਤਾ ਦੀ ਜਿਹੜੀ ਅਰਦਾਸ ਹੈ ਪ੍ਰਥਮ, ਉਹ ਸ਼੍ਰੀ ਨਨਕਾਣਾ ਸਾਹਿਬ ਹੋਈ ਹੈ।
ਜੀ। ਅੱਛਾ ਜੀ।
ਹਾਂਜੀ, ਉਹ ਮੇਰੇ ਯੂਟਿਊਬ ਤੇ ਉਹ ਅਰਦਾਸ ਪਾਈ ਹੋਈ ਹੈ ਭਾਈ ਰਣਜੀਤ ਸਿੰਘ ਜੀ ਤੇ ਭਾਈ ਦਇਆ ਸਿੰਘ ਜੀ, ਉਹਨਾਂ ਦੋਨਾਂ ਨੇ ਅਰਦਾਸ ਕੀਤੀ ਹੈ।
ਅੱਛਾ ਜੀ।
ਤੇ ਅੱਜ ਵੀ ਪਾਕਿਸਤਾਨ ਤੋਂ ਕਈ ਸਾਰੇ ਇੱਦਾਂ ਦੇ ਸਿੰਘ ਸਾਹਿਬ ਹਨ ਜਿਹੜੇ ਮੇਰੇ ਨਾਲ ਕਦੇ-ਕਦੇ ਫਤਿਹ ਦੀ ਸਾਂਝ ਬੁਲਾਉਂਦੇ ਆ। ਤੇ ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਜਿਸ ਵੇਲੇ ਮੇਰਾ ਜਨਮ ਹੋਇਆ ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਘਰ ਦੇ ਵਿੱਚ ਸਾਡੇ ਫਾਦਰ ਸਾਹਿਬ ਦੀ ਜਿਹੜੀ ਚਾਚੀ ਸੀ, ਉਹਨੇ ਜਾ ਕੇ ਕਿਹਾ ਉਹ ਤੇਰੇ ਘਰੇ ਤਾਂ ਬਾਂਦਰ ਪੈਦਾ ਹੋ ਗਿਆ।
ਜੀ, ਅੱਛਾ ਜੀ।
ਤੇ ਉਦੋਂ ਸਾਡਾ ਨਹੀਂ, ਫਾਦਰ ਨੂੰ।
ਮਾਂ ਨੂੰ ਕਿਹਾ ਤੁਹਾਡੀ? ਫਾਦਰ ਨੂੰ ਤੁਹਾਡੀ? ਹਾਂ,
ਜਿਵੇਂ ਪਹਿਲੇ ਤਾਂ ਬੱਚੇ ਜਿਹੜੇ ਨਾ, ਮੇਰੀ ਚਾਚੀ ਨਹੀਂ, ਮੇਰੇ ਫਾਦਰ ਦੀ ਚਾਚੀ।
ਤੁਹਾਡੀ ਸਕੀ ਚਾਚੀ ਨੇ ਗੱਲ ਬੋਲੀ ਹੈ? ਹਾਂ, ਫਾਦਰ ਦੀ ਚਾਚੀ ਨੇ। ਓਹੋ।
ਹਾਂ, ਤੇ ਉਹ ਜਦ ਉਹਨਾਂ ਕੋਲ ਗਏ ਤੇ ਜਾ ਕੇ ਉਹਨਾਂ ਨੇ ਕਿਹਾ, ਤੇ ਜਿਵੇਂ ਬੰਦੇ ਫੁਕਰੇ ਵੀ ਹੁੰਦੇ ਆ, ਤੇ ਉਹ ਆਏ ਬੰਦੂਕ ਲੈ ਕੇ ਕਿ ਮਾਰਨਾ ਹੈ, ਤੇ ਉਹਨਾਂ ਦੇ ਹੱਥੋਂ ਮਤਲਬ ਕਿ ਬੰਦੂਕ ਡਿੱਗ ਪਈ।
ਹੂੰ ਹੂੰ ਹੂੰ
ਤੇ ਉਹ ਕਹਿੰਦੇ ਫਿਰ ਉਹ ਨਹੀਂ ਨਹੀਂ, ਇਹ ਤਾਂ ਕੋਈ ਫਕੀਰ ਪੈਦਾ ਹੋਇਆ ਹੈ।
ਇਹ ਕਿਹਨੇ, ਤੁਹਾਡੇ ਫਾਦਰ ਨੇ ਬੋਲਿਆ?
ਹਾਂ, ਉਸ ਤੋਂ ਬਾਅਦ ਉਹਨਾਂ ਨੇ ਫਿਰ ਬੰਦੂਕ ਨਹੀਂ ਚੱਕੀ ਸਾਰੀ ਜ਼ਿੰਦਗੀ।
ਅੱਛਾ।
ਤੇ ਫਿਰ ਕਿਸੇ ਨਾਲ ਬਦੀਕੀ ਵੀ ਨਹੀਂ ਕੀਤੀ। ਤੇ ਮਾਤਾ ਦੱਸਦੀ ਹੈ ਕਿ ਮੈਂ ਜਦ ਪੰਜ ਚਾਰ ਸਾਲਾਂ ਤੱਕ ਵੀ ਮੇਰਾ ਜਿਹੜਾ ਇਹ ਰਾਲਾ ਜਿਹਾ ਗਿਰਦਾ ਸੀ, ਟਪਕਦਾ ਸੀ।
ਹਾਂ, ਲਾਰ ਟਪਕਦੀ।
ਹਾਂ, ਤੇ ਉਹ ਫਿਰ ਉਹ ਗੱਦੀ ਜਿਹੀ ਬੰਨ੍ਹ ਕੇ ਰੱਖਦੇ ਸੀ ਤੇ ਖੋਲ੍ਹ ਦਿੰਦੇ ਸੀ।
ਹਾਂ। ਅੱਛਾ, ਬੋਲਣ 'ਚ ਵੀ ਕੋਈ ਪ੍ਰੋਬਲਮ ਸੀ ਹੋਣੀ ਤਾਂ ਹੀ, ਕਿਉਂਕਿ ਜੇ ਲਾਰ ਟਿਪਕਦੀ ਹੈ ਤਾਂ ਬੋਲਣ 'ਚ ਵੀ।
ਹਾਂ ਹਾਂ। ਤੇ ਜਿਸ ਵੇਲੇ ਮੈਨੂੰ ਕੋਈ ਅੰਗਰੇਜ਼ੀ ਦੇ ਤਲੀਮ ਵੱਲ ਲੈ ਕੇ ਜਾਂਦੇ ਤੇ ਉਸ ਪਾਸੇ ਮੇਰਾ ਜੀ ਨਹੀਂ ਲੱਗਦਾ।
ਹੂੰ ਹੂੰ
ਧਾਰਮਿਕ ਪੜ੍ਹਾਈਆਂ ਨੂੰ ਮੈਂ ਪੈ ਗਿਆ ਸੀਗਾ ਤੇ ਪੜ੍ਹਦਾ ਵੀ ਸੀ। ਹੌਲੀ ਹੌਲੀ ਕਰਕੇ ਫਿਰ ਸਾਰਾ ਕੁਝ ਹੀ ਹੋ ਗਿਆ।
ਜੀ।
ਯਾਨੀ ਕੁੱਲ ਮਿਲਾ ਕੇ ਫਿਰ ਸਾਡੇ 'ਚ ਨਾ ਹਾਫਜ਼, ਕਾਰੀ, ਮੌਲਵੀ, ਮੁਫਤੀ, ਇਹ ਡਿਗਰੀਆਂ ਹੁੰਦੀਆਂ ਨੇ।
ਜੀ।
ਤੇ ਉਹਨਾਂ ਡਿਗਰੀਆਂ ਦੇ ਉੱਤੇ ਮੈਂ ਕੰਮ ਵੀ ਕੀਤਾ, ਜੋ ਜਿੱਦਾਂ ਜਿੱਦਾਂ ਸੀਗੀ ਆਹੋ।
ਜੀ। ਧਾਰਮਿਕ ਡਿਗਰੀਆਂ ਸੀ।
ਫਿਰ ਮੈਂ ਮੇਰੇ ਆਪਣੇ ਮੁਰਸ਼ਦ ਸਨ ਮੁਫਤੀ ਜਹਾਂਗੀਰ ਆਦਲ, ਤੇ ਉਹਨਾਂ ਦਾ ਮੈਂ ਮੁਰੀਦ ਹੋ ਗਿਆ।
ਜੀ। ਜੀ।
ਮੁਰੀਦ ਹੋ ਗਿਆ ਤੇ ਉਹਨਾਂ ਨੇ ਮੈਨੂੰ ਤਲੀਮ ਦਿੱਤੀ। ਜੇ ਤਲੀਮ ਦਿੱਤੀ ਤਾਂ ਕਈ ਸਾਰੀਆਂ ਤਲੀਮਾਂ ਇਸ ਤਰ੍ਹਾਂ ਦੀਆਂ ਦਿੱਤੀਆਂ ਜਿਹੜੀਆਂ ਮਤਲਬ ਹੈ ਕਿ ਜਿਨ੍ਹਾਂ ਚੀਜ਼ਾਂ ਨੇ ਮੇਰੇ ਅੰਦਰਲਾ ਜਿਹੜਾ ਕੜੱਤਣ ਸੀ।
ਹੂੰ ਅੱਛਾ, ਕੜੱਤਣ ਹੈ ਸੀ ਉਦੋਂ?
ਹਾਂ ਜੀ ਹਾਂ, ਉਹ ਕਿਉਂਕਿ ਭਰੀ ਹੋਈ ਚੀਜ਼ ਤਾਂ ਹੋ ਗਈ ਨਾ ਅੰਦਰ, ਤੇ ਉਹ ਸਾਰੀ ਨਿਕਲ ਗਈ।
ਅੱਛਾ, ਠੀਕ ਹੈ, ਠੀਕ ਹੈ, ਨਿਕਲ ਗਈ ਬਾਹਰ।
ਤੇ ਹੁਣ ਇੱਥੇ ਜਿਵੇਂ ਹੈਗਾ, ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਇਸ ਇਤਿਹਾਸ ਨੂੰ ਆਪਾਂ ਬਹੁਤ ਜ਼ਿਆਦਾ ਡੂੰਘਾਈ ਚ ਨਹੀਂ।
ਬਾਬਾ ਜੀ ਨਹੀਂ, ਜਿਸ ਤਰ੍ਹਾਂ ਕਿ ਇਹ ਗੱਲ ਨਾਲ ਜੁੜਦੀ ਹੈ ਨਾ, ਤੇ ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਇੱਕ ਮੁਸਲਿਮ ਧਰਮ ਦੇ ਵਿੱਚ ਇੱਕ ਡਿਗਰੀਜ਼ ਹੁੰਦੀਆਂ, ਸਭ ਤੋਂ ਵੱਡੀ ਡਿਗਰੀ ਕਿਹੜੀ ਹੈ ਇਹ?
ਹੂੰ ਸਭ ਤੋਂ ਵੱਡੀ ਡਿਗਰੀ ਮੰਨੀ ਜਾਂਦੀ ਹੈ ਮੁਫਤੀ ਦੀ।
ਮੁਫਤੀ ਦੀ।
ਤੇ ਜੇ ਅਗਰ ਮੰਨ ਲਓ ਕਿ ਕੋਈ ਜੱਜ ਬਣਦਾ ਹੈ, ਸੁਣੋ, ਜਿਹੜਾ ਜੱਜ ਬਣਦਾ ਹੈ ਉਹਦੇ ਕੋਲ ਵਕਾਲਤ ਦੀ ਡਿਗਰੀ ਤਾਂ ਹੁੰਦੀ ਹੈ।
ਜੀ, ਉਹ ਜੱਜ ਹੀ ਹੈ ਮਤਲਬ। ਜੀ ਜੀ ਜੀ।
ਤੇ ਇੱਦਾਂ ਹੀ ਜਿਹੜਾ ਜਿਹੜਾ ਨੌਕਰੀ ਚਲਾ ਗਿਆ ਉਹ ਕਾਜ਼ੀ ਹੋ ਗਿਆ, ਔਰ ਜਿਹਨੂੰ ਨੌਕਰੀ ਨਹੀਂ ਮਿਲੀ ਉਹ ਮੁਫਤੀ ਰਹਿ ਗਿਆ।
ਜੀ ਜੀ।
ਇਹ ਆਲਾ ਦਰਜੇ ਦੀ ਤਲੀਮ ਮੰਨੀ ਜਾਂਦੀ ਹੈ।
ਮੁਫਤੀ ਦੀ ਡਿਗਰੀ ਤੁਸੀਂ ਲਈ ਫਿਰ?
ਹਾਂ ਜੀ ਹਾਂ।
ਠੀਕ ਹੈ। ਤੇ ਬਾਬਾ ਜੀ, ਜਿਸ ਤਰ੍ਹਾਂ ਕਿ ਤੁਸੀਂ ਕਿਹਾ ਵੀ ਮੇਰਾ ਧਾਰਮਿਕ ਵਿਸ਼ੇ ਵੱਲ ਹੀ ਉਹ ਸੀਗਾ, ਤੁਸੀਂ ਤਾਂ ਫਿਰ ਹੁਣ ਤੁਹਾਡੀ ਮੈਂ ਲਾਇਬ੍ਰੇਰੀ ਦੇਖੀ ਹੈ ਤੇ ਬੁੱਕਸ ਵੀ ਤੁਹਾਡੇ ਕੋਲ ਬਹੁਤ ਜ਼ਿਆਦਾ ਦੁਨੀਆ ਦੀ ਬੁੱਕਸ ਹੈ ਧਾਰਮਿਕ, ਤੇ ਤੁਹਾਡਾ ਇੱਧਰ ਵੀ ਸ਼ੌਕ ਪੈ ਗਿਆ ਤਾਲੀਮ, ਤੁਸੀਂ ਬੁੱਕਸ ਵੱਲ ਵੀ ਪੜ੍ਹਦੇ ਰਹੇ ਜ਼ਿਆਦਾ?
ਉਹ ਦਰਅਸਲ ਉਹ ਸ਼ੌਕ ਵੀ ਸੀ ਤੇ ਹੁਣ ਵੀ ਹੈ, ਪਰ ਮੈਂ ਤੁਹਾਨੂੰ ਦੱਸਾਂ, ਠੱਪ ਕਰਕੇ ਹੋਰ ਕਿਤਾਬਾਂ ਨੂੰ ਬਸ ਇੱਕੋ ਹੀ ਅਲਫ ਪੜ੍ਹਾਈ ਜਾਂਦਾ, ਜਾਂ ਜੋਗੀ ਅਜਬ ਕਮਾਲਾਂ ਦਾ ਮੁਰਲੀ ਦੀ ਤਾਣ ਵਜਾਈ ਜਾਂਦਾ।
ਜੀ।
ਤੇ ਅਸਲ 'ਚ ਅੱਲਾ ਅੱਲਾ, ਜਿਵੇਂ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਮੌਲਵੀ ਕੁਤਬਦੀਨ ਨੇ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਕਹਿੰਦੇ ਅਲਫ, ਉਹ ਕਹਿੰਦੇ ਜੀ ਅਲਫ, ਇਹਦਾ ਇਹਦਾ ਮਤਲਬ ਕੀ ਹੈ? ਕਹਿੰਦੇ ਅੱਲਾ। ਫਿਰ ਕਹਿੰਦੇ ਬਾ, ਤੇ ਕਹਿੰਦੇ ਇਹਦਾ ਕੀ ਮਤਲਬ ਹੈ? ਤੇ ਉਹ ਕਹਿੰਦੇ ਬਾ ਚ, ਉਹ ਕਹਿੰਦੇ ਬਸ ਫਿਰ ਅਲਿਫ ਹੀ ਰਹਿਣ ਦਿਓ, ਅਵਲ ਅੱਲਾ, ਆਖਿਰ ਅੱਲਾ, ਜ਼ਾਹਿਰ ਅੱਲਾ, ਬਾਤਿਨ ਅੱਲਾ, ਹਾਂ।
ਹਰ ਪਾਸੇ ਅੱਲਾ।
ਤੇ ਹੁਣ ਇਹ ਕਿਤਾਬਾਂ ਕਿਤਾਬਾਂ ਦਾ ਮਸਲਾ ਬਹੁਤ ਮੁਬਾਰਕ ਹੈ। ਬਾਣੀ ਦੇ ਅੰਦਰ ਆਇਆ ਹੈ ਨਾ ਕਿ ਵੇਦ ਕਤੇਬ ਇਫਤਰਾਹ ਭਾਈ, ਦਿਲ ਕਾ ਫਿਕਰ ਨ ਜਾਏ, ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹੁਜ਼ੂਰ ਖੁਦਾਏ। ਹੁਣ ਉਹਨਾਂ ਕਿਤਾਬਾਂ ਦੀ ਨਹੀਂ ਤਾਂ ਮੈਂ ਬੇਅਦਬੀ ਕਰ ਸਕਦਾ, ਉਹਨਾਂ ਨੇ ਮੇਰੇ ਦਿਮਾਗ ਨੂੰ ਤੇਜ਼ ਕੀਤਾ ਹੈ ਤੇ ਮੈਨੂੰ ਤਾਲੀਮ ਬਖਸ਼ੀ ਹੈ, ਲਿਆਕਤ ਬਖਸ਼ੀ ਹੈ।
ਹੂੰ
ਪਰ ਹੁਣ ਜਿਹੜਾ ਮੇਰਾ ਆਪਣਾ ਮਸਲਾ ਹੈ ਉਹ ਸਿਰਫ ਇਹੀ ਹੈ ਕਿ ਉਹ ਨਾਮ ਜਪਣਾ ਹੈ।
ਬਾਬੇ, ਮੈਨੂੰ ਇੱਕ ਗੱਲ ਕਦੇ ਵੀ ਨਹੀਂ ਸਮਝ ਆਈ, ਜਿਹੜੇ ਫਕੀਰ ਹੁੰਦੇ ਨੇ, ਸਾਧੂ ਹੁੰਦੇ ਆ, ਇਹਨਾਂ ਦੇ ਅੰਦਰ ਲੱਖਾਂ ਕਿਤਾਬਾਂ ਦੀ ਨੌਲੇਜ ਭਰੀ ਪਈ ਹੁੰਦੀ ਹੈ।
ਜੀ।
ਇਹ ਕੀ ਕਾਰਨ ਹੈ? ਇਹਨਾਂ ਇਹਨਾਂ ਨੇ ਤਾਂ ਕੋਈ ਕਿਤਾਬਾਂ ਵੀ ਨਹੀਂ ਪੜ੍ਹੀਆਂ ਹੁੰਦੀਆਂ। ਕਈ ਅਨਪੜ੍ਹ ਸਾਧੂ ਸੰਤ ਵੀ ਹੋਏ ਹੈ ਜਿਨ੍ਹਾਂ ਨੇ ਤਾਲੀਮ ਜਿਹੜੀ ਦੁਨਿਆਵੀ ਤਾਲੀਮ ਹੈ ਉਹ ਹਾਸਲ ਨਹੀਂ ਕੀਤੀ, ਲੇਕਿਨ ਅਗਰ ਉਹਨਾਂ ਨਾਲ ਗੱਲਬਾਤ ਕਰੋ ਐਵੇਂ ਫੀਲ ਹੁੰਦਾ ਕਿ ਇਸ ਜਿਹੜਾ ਸੰਸਾਰ ਹੈ ਉਹਦਾ ਸਾਰਾ ਗਿਆਨ ਇਹਨਾਂ ਦੇ ਅੰਦਰ ਹੈ, ਭੰਡਾਰ ਹੈ।
ਜੀ। ਜੀ। ਸ਼ਮਸ ਤਬਰੇਜ਼ੀ ਜਿਹੜੇ ਸਨ, ਉਹਨਾਂ ਦੀ ਦੁਨਿਆਵੀ ਤਾਲੀਮ ਨਾ ਬਰਾਬਰ ਸੀ, ਪਰ ਮੌਲਾਨਾ ਰੂਮ ਸਾਹਿਬ, ਜਲਾਲੁੱਦੀਨ ਰੂਮੀ, ਬਲਖ ਬੁਖਾਰੇ ਦਾ ਕਾਜ਼ੀ, ਉਹ ਉਹਨਾਂ ਦਾ ਮੁਰੀਦ ਹੈ।
ਜੀ, ਜੀ, ਜੀ ਜੀ,
ਤੇ ਮਤਲਬ ਕੀ ਹੈ ਕਿ ਇਹ ਜਿਹੜੀ ਜਿਹੜੀ ਤੁਕ ਮੈਂ ਗੁਰਬਾਣੀ ਦੀ ਪੜ੍ਹੀ ਹੈ, ਇਹ ਹੁਣ ਇਹਦੇ ਨਾਲ ਇਹ ਗੱਲ ਵੀ ਆਪਣੇ ਨਾਲ ਜੋੜ ਲਓ ਕਿ ਜਿਹੜੀ ਗੁਰਬਾਣੀ ਹੈ ਇਹ ਇੱਕ ਉਹ ਟਾਈਮ ਆ ਜਾਣਾ ਹੈ ਕਿ ਸਰਬ ਕਾਇਨਾਤ ਦੀ ਮਨੁੱਖਤਾ ਨਤਮਸਤਕ ਹੋ ਜੂਗੀ,
ਜੀ ਇਹਦੇ ਮੁਤਾਬਕ ਲਾਈਫ ਜੀਏਗੀ, ਇਹਦਾ ਮਤਲਬ ਇਹੀ ਹੈ।
ਹਾਂ, ਕਿਉਂਕਿ ਇਹ ਪ੍ਰੈਕਟੀਕਲੀ ਹੈ ਬਈ।
ਔਰ ਇਹੀ ਗੱਲ ਨਹੀਂ ਸਮਝ ਆ ਰਹੀ, ਜਿਸ ਤਰ੍ਹਾਂ ਸ਼ੇਖ ਫਰੀਦ ਜੀ ਦੀ ਆਪਾਂ ਗੱਲ ਕਰਦੇ ਹਾਂ, ਭਗਤ ਕਬੀਰ ਜੀ ਦੀ ਗੱਲ ਕਰਦੇ ਹਾਂ, ਤੇ ਉਹਨਾਂ ਨੇ ਜੋ ਲਿਖਤਾ ਉਹ ਐਂ ਲੱਗਦਾ ਕਿ ਕਰੋੜਾਂ ਸਾਲਾਂ ਦਾ ਜਿਹੜਾ ਸਾਰਾ ਇਕੱਠਾ ਕੁਛ ਹੈ, ਉਹੀ ਜਿਹੜੇ ਆਉਣ ਵਾਲੇ ਸਾਲ ਹੈ ਉਹਨਾਂ ਦਾ ਵੀ ਲਿਖ ਗਏ ਉਹ।
ਮੈਂ ਜੀ। ਤੇ ਇਹ ਜਿਹੜੀ ਗੱਲ ਹੈ, ਮੈਂ ਜਿਹੜੀ ਤੁਕ ਪੜ੍ਹੀ ਹੈ ਉਹਦਾ ਅਰਥ ਸਿੰਪਲ ਹੈ, ਵੇਦ ਕਤੇਬ ਇਫਤਰਾ ਭਾਈ, ਦਿਲ ਕਾ ਫਿਕਰ ਨਾ ਜਾਏ।
ਹੂੰ
ਫਿਰ ਦਿਲ ਦਾ ਫਿਕਰ ਜਿਹੜਾ ਕਿੱਥਾਂ ਕਿਵੇਂ ਮੁੱਕੂਗਾ? ਕਹਿੰਦੇ ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹੁਜ਼ੂਰ ਖੁਦਾਏ।
ਜੀ, ਜੀ।
ਸਾਰੇ ਗੈਬ ਔਰ ਸਭ ਤੋਂ ਸੋਹਣਾ ਤੇ ਸਭ ਤੋਂ ਵੱਡਾ ਰਾਜ ਅਕਾਲ ਪੁਰਖ ਪਰਮਾਤਮਾ ਹੈ।
ਜੀ।
ਜਦ ਉਹ ਬੰਦੇ ਦੇ ਅੰਦਰ ਆ ਜਾਵੇ, ਹਾਲਾਂਕਿ ਉਹ ਅੰਦਰ ਹੈਗਾ, ਤੁਹਾਡੇ ਵੀ, ਮੇਰੇ ਵੀ। ਪਰ ਉਹ ਹੈਗਾ ਕਿੱਦਾਂ? ਅੱਲਾਹ ਕੀ ਕਰ ਬੰਦਗੀ ਜਿਹ ਸਿਮਰਤ ਦੁੱਖ ਜਾਏ, ਦਿਲ ਮੈਂ ਸਾਈਂ ਪ੍ਰਗਟੈ ਬੁਝੇ ਬਲੰਤੀ ਨਾ।
ਕੋਈ ਲੱਭਦਾ ਉਹਨੂੰ, ਕੋਈ ਨਹੀਂ ਲੱਭਦਾ।
ਲੱਭਣਾ ਤਾਂ ਅੰਦਰ ਹੀ ਹੈ ਨਾ।
ਅੰਦਰ ਹੀ, ਅੰਦਰ ਹੀ।
ਜਿਵੇਂ ਉਹ ਮੰਨ ਲਓ ਪ੍ਰਗਟ ਹੈ,
ਹੂੰ
ਦੁੱਧ ਦੇ ਵਿੱਚ ਮੱਖਣ ਹੈ, ਪਰ ਜੇ ਅਗਰ ਪ੍ਰਗਟ ਕਰੋਗੇ, ਵਿਲੋਣਾ ਪੈਣਾ ਹੈ।
ਹੂੰ ਹੂੰ
ਜਦ ਟੁਕ ਦਮ ਕਰਾਰੀ ਕਰੋਗੇ, ਬੁਝੇ ਬਲੰਤੀ ਨਾ ਆਏ। ਬਲੰਤੀ ਬਲੰਤੀ ਕਿਹੜੀ ਚੀਜ਼ ਹੈ? ਇਸ਼ਕ ਦੀ ਅੱਗ ਹੈ।
ਹੂੰ
ਤੇ ਸੁਲਤਾਨ ਬਾਹੂ ਫਰਮਾ ਰਹੇ ਨੇ, ਨਾ ਕਰ ਮਿੰਨਤ ਖਵਾਜਾ ਖਿਜ਼ਰ ਦੀ, ਤੈ ਅੰਦਰ ਆਬ ਹਯਾਤੀ ਹੂ, ਸ਼ੌਕ ਦਾ ਦੀਵਾ ਬਾਲ ਅਨੇਰੇ, ਤਾਂ ਦਿਲ ਦੀ ਕਾਲਸ ਜਾਤੀ ਹੂ। ਜਦ ਹਜ਼ਾਰ ਕਿਤਾਬਾਂ ਦੀਆਂ ਕਿਤਾਬਾਂ, ਜਿਵੇਂ ਤੁਹਾਡਾ ਸਵਾਲ ਸੀਗਾ ਗਿਆਨ, ਜਿੱਥੇ ਕਿਤਾਬ ਦਮ ਤੋੜ ਜਾਂਦੀ ਹੈ।
ਜੀ, ਸਾਰੀਆਂ ਕਿਤਾਬਾਂ ਦੁਨੀਆ
ਹਾਂ, ਉਹ ਜੋ ਵੀ ਹੈ ਦੁਨੀਆ ਵੀ ਜਾਂ ਧਾਰਮਿਕ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਜਦ ਆਪ ਹੀ ਸਾਈਂ ਦਿਲ ਦੇ ਅੰਦਰ ਆ ਜਾਂਦਾ ਹੈ ਤੇ ਉਹ ਸਾਰਾ ਕੁਝ ਹੀ ਪ੍ਰਕਾਸ਼ ਹੋ ਜਾਂਦਾ।
ਕਾਦਰੀ ਸਾਹਿਬ, ਜਿਹੜਾ ਇੱਕ ਬੱਚਾ ਜਨਮ ਲੈਂਦਾ, ਉਹ ਜਨਮ ਜਦੋਂ ਸੁਰਤ ਸੰਭਾਲਦਾ ਉਹ ਮੌਤ ਤੋਂ ਡਰਨ ਲੱਗ ਜਾਂਦਾ ਹੈ ਕਿ ਮੌਤ ਹੋਣੀ ਹੈ, ਕਿ ਇਸ ਤਰ੍ਹਾਂ ਨਾ ਹੋ ਜਾਏ, ਐਕਸੀਡੈਂਟ ਨਾ ਹੋ ਜਾਏ, ਇਹ ਹੋ ਜਾਏ।
ਜੀ,
ਲੇਕਿਨ ਇੱਕ ਫਕੀਰ ਦੇ ਵਿੱਚ ਮੌਤ ਦਾ ਕੀ ਮਤਲਬ ਹੈ? ਫਕੀਰ ਲਈ ਉਹ ਮੌਤ ਕੀ ਚੀਜ਼ ਹੈ ਤੇ ਉਹ
ਫਕੀਰ ਦੀ ਮੌਤ ਹੀ ਜ਼ਿੰਦਗੀ ਹੈ।
ਉਹਨੂੰ ਪਿਆਰ ਕਰਦਾ।
ਹਾਂ,
ਉਹ ਜ਼ਿੰਦਗੀ ਨੂੰ ਪਿਆਰ ਨਹੀਂ ਕਰਦਾ ਉਹਨਾਂ ਜਿੰਨਾ ਮੌਤ ਨੂੰ।
ਹਾਂ, ਮੌਤ ਜਿਹੜੀ ਹੈ ਨਾ, ਅਸਲ ਸੱਚਾਈ ਹੈ।
ਹਾਂ
ਅਹ ਸਾਰੇ ਧਰਮਾਂ 'ਚ ਮੌਤ ਨੂੰ ਅਸਲ ਸੱਚਾਈ ਮੰਨਿਆ। ਜਿਉਣਾ ਝੂਠ ਹੈ, ਮਰਨਾ ਸੱਚ ਹੈ।
ਜੀ।
ਤੇ ਮੌਤ ਜਦ ਆਉਂਦੀ ਹੈ ਤੇ ਸਭ ਤੋਂ ਵੱਡੀ ਫਕੀਰ ਨੂੰ ਖੁਸ਼ੀ ਇਸ ਗੱਲ ਦੀ ਹੁੰਦੀ ਹੈ ਕਿ ਉਹ ਰੂਬਰੂ ਯਾਰ ਹੈ, ਤੇ ਮਰੇ ਬਿਨਾ ਬੰਦੇ ਦਾ ਸਰਦਾ ਨਹੀਂ।
ਕਿ ਆ ਗਈ, ਅੱਜ ਉਹ ਯਾਰ ਨੂੰ ਵੇਖਣਾ ਹੈ।
ਹਾਂ।
ਤੇ ਗੁਰੂ ਜੀ, ਲਾਸਟ ਕੁਐਸਚਨ ਹੈ, ਬਟ not least ਕਹਿੰਦੇ ਹੁੰਦੇ ਆ ਇੰਗਲਿਸ਼ ਦੇ ਵਿੱਚ ਵੀ, ਫੇਰ ਕਦੇ ਮਿਲੀਏ।
ਹਾਂ।
ਤੇ ਆਪਾਂ ਜਿਸ ਤਰ੍ਹਾਂ ਕੋਈ ਹਰ ਧਰਮ ਕਹਿੰਦਾ ਕਿ ਪਰਮਾਤਮਾ ਇੱਕ ਹੈ, ਤੁਹਾਡੇ ਮਨ ਦੇ ਵਿੱਚ ਕਈ ਰਾਈਟਰ ਨੇ ਕਿਹਾ ਕਿ ਮੈਂ ਪਰਮਾਤਮਾ ਨੂੰ ਲੱਭਣ ਚੱਲਿਆ, ਤਾਂ ਇੱਕ ਅਜਬ ਜੀ ਗੁੰਝਲਦਾਰ ਜੀ ਪਹੇਲੀ ਸੀ, ਮੈਂ ਲੱਭ ਹੀ ਨਹੀਂ ਸਕਿਆ।
ਹੂੰ ਹੂੰ
ਤੇ ਤੁਹਾਡੇ ਮਨ 'ਚ ਵੀ ਕਦੇ ਆਂਦਾ ਰਹਿੰਦਾ ਇਹ, ਜਿਵੇਂ ਗੱਲ ਹੁੰਦੀ ਆਕਾਸ਼ ਦੀ, ਪਾਤਾਲ ਦੀ, ਚੀਜ਼ਾਂ ਦੀ, ਵੀ ਉਹ ਹੈ ਕੀ ਹੈ, ਕੀ ਚੀਜ਼ ਹੈ ਉਹ?
ਬਾਬਾ ਫਰੀਦ ਸਾਹਿਬ ਨੇ ਫਰਮਾਇਆ, ਪਰਵਰਦਿਗਾਰ ਆਪਾਰ ਅਗੰਮ ਬੇਅੰਤ ਤੂੰ।
ਜੀ ਜੀ
ਬੇਅੰਤ ਦਾ ਮਤਲਬ ਤਾਂ ਹੈ ਕਿ ਇਹਦਾ ਕੋਈ ਅੰਤ ਹੀ ਨਹੀਂ ਹੈ। ਜਿਨਾ ਪਿਛਾਤਾ ਸੱਚ ਚੁੰਮਾ ਪੈਰ ਮੂੰਹ, ਫਲਸਫੀ ਕੋ ਬਹਿਸ ਮੈਂ ਖੁਦਾ ਮਿਲਤਾ ਨਹੀਂ, ਡੋਰ ਤੋਂ ਸੁਲਝਾ ਰਹਾ ਹੈ ਪਰ ਖੁਦਾ ਮਿਲਤਾ ਨਹੀਂ। ਇਹਨੂੰ ਜੇ ਅਗਰ ਬਾਹਰ ਲੱਭੋਗੇ, ਨਹੀਂ ਮਿਲਣਾ। ਰੱਬ ਤਾਂ ਤੇਰੇ ਅੰਦਰ ਹੀ ਹੈ ਨਾ, ਅੰਦਰ ਲੱਭ ਲੈ।
ਜਿਹੜੀ ਸ਼ਲੋਕ ਸ਼- ਤੁਸੀਂ ਸ਼ੇਖ ਫਰੀਦ ਜੀ ਦਾ ਦੱਸਿਆ ਕਿ ਬੇਅੰਤ ਹੈ ਇਹ, ਤੁਹਾਡੀਆਂ ਗੱਲਾਂ ਵੀ ਬੇਅੰਤ ਨੇ ਤੇ ਗੱਲਾਂ ਕਦੇ ਖਤਮ ਵੀ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਸਮਾਜ ਨੂੰ ਇੱਕ ਸੇਧ ਦੇ ਰਹੀਆਂ।
ਹੂੰ
ਇਹੀ ਆਸ ਦੇ ਨਾਲ ਤੁਹਾਡੇ ਤੋਂ ਅਲਵਿਦਾ ਕਹਿੰਦੇ ਆ ਕਿ ਫੇਰ ਜ਼ਰੂਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।